ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਬਰਸੀ ਨੂੰ ਸਮਰਪਿਤ ਗੁਰੂ ਸਮਾਗਮ ਅੱਜ ਇੱਕ ਕਰਵਾਇਆ ਗਿਆ। ਇਸ ਮੌਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਆਸਰਾ ਹੇਠ ਇਹ ਸਮਾਗਮ ਕਰਵਾਇਆ ਗਿਆ। ਇਸ ਮੌਕੇ ਬਾਬਾ ਗੁਰਦੇਵ ਸਿੰਘ ਬਿੱਲਾ ਜੀ ਦਾ ਕੀ ਕੁਝ ਕਹਿਣਾ ਰਿਹਾ ਅਤੇ ਬਾਬਾ ਲਵਲੀ ਜੀ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੀ ਸਾਲਾਨਾ ਬਰਸੀ, ਤੇਈਵੀਂ ਸਾਲਾਨਾ ਬਰਸੀ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ ਕਿ ਜੋ ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮਹਾਂਪੁਰਸ਼ਾਂ ਦੀ ਅੱਜ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਜੋ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਸੋ ਜਿਨ੍ਹਾਂ ਦੇ ਭੋਗ ਅੱਜ ਪੈ ਕਰਕੇ ਖੁੱਲ੍ਹੇ ਦੀਵਾਨ ਹਾਲਾਂ ਵਿੱਚ ਕੀਰਤਨੀ ਰਾਗੀ ਢਾਡੀਏ ਤੇ ਭਾਈ ਜਸਵੰਤ ਸਿੰਘ ਜੀ ਪਹੁੰਚ ਰਹੇ ਹਨ। ਸੋ ਸਮੂਹ ਸੰਗਤਾਂ ਵੱਧ ਚੜ੍ਹ ਕੇ ਗੁਰਦੁਆਰਾ ਸਾਹਿਬ 'ਚ ਹਾਜ਼ਰੀਆਂ ਭਰ ਕੇ, ਬਾਣੀ ਸੁਣਨ ਕਰਕੇ, ਸੇਵਾਵਾਂ ਕਰਕੇ ਆਪਣਾ ਜੀਵਨ ਸਫਲਾ ਕਰੋ ਜੀ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਜਾਗਲੀਆਂ ਬਖਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਮ ਬਾਬਾ ਗੁਰਦੇਵ ਸਿੰਘ ਜੀ, ਪਿੰਡ ਕਾਲੇ ਘਣਪੁਰ। ਸਾਲਾਨਾ ਬਰਸੀ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਕਾਲਿਆਂ ਵਾਲਿਆਂ ਦੀ ਮਨਾਈ ਜਾ ਰਹੀ ਆ। ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਈ ਜਾ ਰਹੀ ਆ। ਦੂਰ ਦਰਾਡਿਆਂ ਤੋਂ ਸੰਗਤ ਆ ਕੇ ਗੁਰੂ ਘਰ ਦੇ ਜਸ ਜਸ ਸੁਣਦੀਆਂ ਤੇ ਗੁਰੂ ਘਰ ਦਾ ਆਨੰਦ ਮਾਣਦੀਆਂ। ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਬੇਅੰਤ ਗੱਫੇ ਚੱਲ ਰਹੇ ਨੇ। ਗੁਰੂ ਘਰ ਵਿੱਚ ਲੰਗਰ ਦੀ ਕਿਸੇ ਗੱਲ ਦੀ ਕਮੀ ਨਹੀਂ ਆਉਂਦੀ। ਪਾਤਸ਼ਾਹ ਆਪੇ ਕਿਰਪਾ ਕਰੀ ਜਾਂਦੇ ਆ ਕੁੱਲੀ ਵਾਲੇ ਵੀ ਲੰਗਰ ਕਿੱਥੋਂ ਆਉਂਦਾ ਹੈ, ਕਿੱਥੇ ਜਾਂਦਾ। ਸੰਗਤਾਂ ਨੂੰ ਪੁੱਛਦੀ, ਬਾਬਾ ਜੀ ਕਿੱਥੋਂ ਆਉਂਦਾ, ਕਿੱਥੇ ਜਾਂਦਾ ਹੈ? ਤੇ ਅਸੀਂ ਆਨੇ ਪਾਤਸ਼ਾਹ ਜਾਣਦੇ ਕੁੱਲੀ ਵਾਲੇ ਕਿੱਥੋਂ ਆਉਂਦਾ ਹੈ ਤੇ ਕਿੱਥੇ ਜਾਂਦਾ ਹੈ। ਪਾਤਸ਼ਾਹ ਆਪੇ ਲਿਆਉਣ ਵਾਲੇ, ਆਪੇ ਛਕਾਉਣ ਵਾਲੇ, ਆਪੇ ਸਭ ਕਰਨ ਵਾਲੇ, ਆਪਣੇ ਕਾਰਜ ਪਾਤਸ਼ਾਹ ਆਪੇ ਕਰਵਾ ਰਹੇ ਨੇ। ਸੰਗਤਾਂ ਦੂਰ ਤੋਂ, ਜਿੱਦਾਂ ਕਪੂਰਥਲੇ ਤੋਂ ਤੇ ਸੁਭਾਨਪੁਰ ਤੋਂ, ਚੋਗਾਵੇਂ ਤੋਂ, ਬਾਬਾ ਬੁੱਢਾ ਸਾਹਿਬ ਤੋਂ, ਜਲੰਧਰੋਂ, ਪਟਿਆਲੇ ਤੋਂ, ਕਾਲੇ ਫਗਾਨੇ ਤੋਂ, ਜੰਡਿਆਲੇ ਤੋਂ, ਗੋਇੰਦਵਾਲ ਸਾਹਿਬ ਤੋਂ, ਬੇਅੰਤ ਦੂਰਾਂ ਦਰਾਡਾਂ ਤੋਂ ਸੰਗਤਾਂ ਆ ਕੇ ਗੁਰੂ ਘਰ ਦਾ ਜਸ ਗਾਇਨ ਸੁਣਦੀਆਂ ਨੇ। ਤੇ ਕੈਨੇਡਾ ਤੋਂ ਕੈਨੇਡਾ ਤੋਂ ਵੀਰ ਬੇਅੰਤ ਗੱਫੇ ਅਰਦਾਸਾਂ ਭੇਟਾ ਕਰਵਾਉਂਦੀਆਂ ਹੈ। ਅਮਰੀਕਾ ਤੋਂ, ਇੰਗਲੈਂਡ ਤੋਂ, ਯੂਕੇ ਤੋਂ ਬੇਅੰਤ ਗੱਫੇ ਆ ਰਹੇ ਨੇ। ਇੱਥੋਂ ਗੁਰੂ ਘਰ ਬਾਬਾ ਜੀ ਦੇ ਚਰਨਾਂ ਵਿੱਚੋਂ ਅਨੇਕਾਂ ਪ੍ਰਕਾਰ ਦੀਆਂ ਅਰਦਾਸਾਂ ਪੂਰੀਆਂ ਹੋਈਆਂ ਹੈ। ਹੁਣ ਤੱਕ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ। ਕਈਆਂ ਵੀਰਾਂ ਭੈਣਾਂ ਭਰਾਵਾਂ ਨੂੰ ਬੱਚਿਆਂ ਬੱਚਿਆਂ ਦਾ ਦਾਨ ਦਿੱਤਾ ਏ ਤੇ ਬਾਹਰ ਦੂਰ ਦੁਰਾਡੇ ਜਿੱਦਾਂ America, England, Australia, Canada, U K, ਸਾਰੇ ਦੇਸ਼ਾਂ ਵਿੱਚ ਇੱਥੇ ਅਰਦਾਸ ਬੇਨਤੀ ਕਰਦੇ ਆ। ਅਰਦਾਸ ਬੇਨਤੀ ਪਾਤਸ਼ਾਹ ਪੂਰੀ ਕਰਦੇ ਆ ਤੇ ਪਾਤਸ਼ਾਹ ਉਹਨਾਂ ਦੀ ਮਨੋਕਾਮਨਾ ਪੂਰੀ ਕਰਕੇ ਹੁਣ ਤੱਕ ਘੱਟੋ ਘੱਟ ਵੀ ਚਾਰ ਪੰਜ ਸੌ ਬੱਚਾ ਵਿਦੇਸ਼ਾਂ ਵਿੱਚ ਚਲ ਗਿਆ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਗੁਰੂ ਘਰ ਨਾਲ ਜੁੜਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰੂ ਪਾਤਸ਼ਾਹ ਦੇ ਚਰਨਾਂ 'ਚ ਲੱਗਿਆ ਕਰੋ, ਅੰਮ੍ਰਿਤ ਛਕੋ ਤੇ ਨਾਮ ਜਪੋ ਤੇ ਗੁਰੂ ਵਾਲੇ ਬਣੋ।
ਇਹ ਇਹ ਢਾਡੀ ਜਥੇ ਅ, ਦਰਬਾਰ ਸਾਹਿਬ ਤੋਂ ਤੇ ਵਛੋਇਆ ਪਿੰਡ ਤੇ ਇੱਧਰ ਕੀ ਨ- ਮ- ਬਾਬਾ ਬੁੱਢਾ ਸਾਹਿਬ ਲਾਗ ਮੁੱਲਾ ਮਰਾ ਪਿੰਡ ਆ, ਉੱਥੋਂ ਆਏ ਆ ਤੇ ਦੂਰ ਦਰਾਡਾ ਸੰਗਤ ਸੰਗਤਾਂ ਆ ਰਹੀਆਂ, ਜ- ਜਥੇ ਆ ਰਹੇ ਨੇ। ਸਾਨੂੰ ਖੁਦ ਨਹੀਂ ਪਤਾ ਲੱਗਦਾ ਵੀ ਸੰਗਤ ਵੀ ਜਥੇ ਕਿੱਥੋਂ ਕਿੱਥੋਂ ਦੇ ਆ ਰਹੇ ਨੇ। ਅਸੀਂ ਸਿਰਫ ਪੰਜ ਸੱਤ ਜਥੇ ਕਰਦੇ, ਬਾਕੀ ਅਨੇਕਾਂ ਹੀ ਪਾਤਸ਼ਾਹ ਆਪੇ ਕਿਰਪਾ ਕਰਦੇ, ਗੁਰੂ ਰਾਮਦਾਸ ਪਾਤਸ਼ਾਹ ਆਪੇ ਕਿਰਪਾ ਕਰਦੇ ਆ। ਬੇਅੰਤ ਬੇਅੰਤ ਸੰਗਤ ਆ ਰਹੀ ਆ, ਗੁਰੂ ਦਾ ਜਸ ਗਾਨ ਗਾ ਰਹੀ ਆ, ਪ੍ਰਸ਼ਾਦਾ ਪਾਣੀ ਲੰਗਰ ਪਾਣੀ ਛਕ ਰਹੇ ਨੇ। ਇਸ ਤਰ੍ਹਾਂ ਹੀ ਸੰਗਤਾਂ ਦੇ ਸੰਯੋਗ ਨਾਲ ਸਾਰਾ ਕੁਝ ਹੋ ਰਿਹਾ। ਇਹ ਮੇਲਾ ਪਾਤਸ਼ਾਹ ਤਿੰਨ ਚਾਰ ਦਿਨ ਲਗਾਤਾਰ ਚੱਲਦਾ ਹੈ। ਇਹ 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 ਪਾਤਸ਼ਾਹ ਇਹ ਹੁੰਦਾ ਇਹ ਇਹ ਚੌਵੀ ਚੌਵੀ ਤਰੀਕ ਨੂੰ ਭੋਗ ਪੈਂਦੇ ਆ, ਬਾਈ ਨੂੰ ਅਖੰਡ ਪਾਠ ਆਰੰਭ ਹੁੰਦੇ ਆ, ਤੇਈ ਨੂੰ ਮਾਘ ਦਾ ਭੋਗ ਪੈਂਦਾ ਹੈ ਤੇ ਚੌਵੀ ਨੂੰ ਸਮਾਗਮ ਦਾ ਵੀ ਹਰ ਜਸ ਵੱਡੇ ਮੈਦਾਨਾਂ ਮੈਦਾਨਾਂ ਵਿੱਚ ਆਣ ਕੇ ਸਜਾਇਆ ਜਾਂਦਾ ਹੈ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।